ਲੈ ਮਿੱਤਰੋ, ਤੇ ਸ਼ਾਮ ਕੇ ਹਨੇਰਾ ਹੋ ਗਿਆ ਤੇ ਟਾਈਮ ਦੇਖੋ ਪਹਿਲਾਂ ਪੰਜ ਵੱਜ ਕੇ ਅਠੱਤੀ ਮਿੰਟ ਹੋ ਗਏ ਤੇ ਆਪਾਂ ਆਏ ਆ ਆਪਣੇ ਖੇਤਾਂ ਵੱਲ, ਨਹਿਰ ਵਾਲੇ ਖੇਤਾਂ ਵੱਲ, ਕਿਉਂਕਿ ਅੱਜ ਥੋੜ੍ਹਾ ਜਿਹਾ ਗੇੜਾ ਮਾਰਨਾ ਹੈ। ਹਨੇਰਾ ਦੇਖੋ ਕਿੰਨਾ, ਮੌਸਮ ਚੈੱਕ ਕਰ ਲਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਫਿਰ ਤੁਹਾਡਾ ਇੱਕ ਨਵੇਂ ਵੀਡੀਓ ਦੇ ਵਿੱਚ। ਤੇ ਵੀਰੋ, ਸ਼ਾਮ ਕੇ ਵੱਜ ਗਏ ਪੌਣੇ ਛੇ ਤੇ ਅੱਜ ਆਏ ਆ ਘੁੰਮਣ ਤੇ ਹਨੇਰਾ ਦੇਖੋ ਪਹਿਲਾਂ ਚੈੱਕ ਕਰੋ ਮੌਸਮ। ਹਨੇਰਾ ਹੋ ਗਿਆ ਬਹੁਤ ਕਿਉਂਕਿ ਛੇ ਵਜੇ ਆ ਹਲੇ ਤੱਕ, ਪੌਣੇ ਛੇ ਸੌਰੀ ਵਜੇ ਆ ਤੇ ਹਨੇਰਾ ਦੇਖੋ ਕਿੰਨਾ ਹੋ ਗਿਆ। ਤੇ ਨਹਿਰ ਵਾਲੇ ਪਾਸੇ ਆਏ ਤੇ ਤੇ ਇੱਧਰ ਬਾਂਦਰ ਬੂੰਦਰ ਬਹੁਤ ਆਉਂਦੇ ਰਹਿੰਦੇ ਆ ਤੇ ਇਸ ਕਰਕੇ ਆਪਾਂ ਸ਼ਾਮ ਨੂੰ ਗੇੜਾ ਲਾਈਦਾ, ਕਿਉਂਕਿ ਸ਼ਾਮ ਨੂੰ ਬਹੁਤ ਜ਼ਿਆਦਾ ਬਾਂਦਰ ਆਪਣੀ ਕਣਕ ਵਗੈਰਾ ਖਾਣ ਆਉਂਦੇ ਆ। ਤੇ ਖੇਤਾਂ ਚੱਲੇ, ਪਿੱਛੇ ਦੇਖੋ ਪਿੰਡ ਆਪਣਾ, ਤੇ ਚੱਲੇ ਆ ਫਿਰ, ਚਲੋ ਫਿਰ ਦਿਖਾਉਂਦੇ ਆ ਤੁਹਾਨੂੰ ਵੀ। ਤੇ ਮੌਸਮ ਚੈੱਕ ਕਰੋ ਵੀਰੋ, ਸ਼ਾਮ ਕੇ ਪੌਣੇ ਛੇ ਹੋ ਗਏ ਤੇ ਹਨੇਰਾ ਦੇਖੋ। ਤੇ ਠੰਡ ਵਿੱਚ ਵੀ ਫਿਰ ਸਿਆਲ ਦੇ ਦਿਨਾਂ ਵਿੱਚ ਦੇਖੋ ਕਿੰਨੀ ਛੇਤੀ ਹਨੇਰਾ ਹੋ ਜਾਂਦਾ। ਤੇ ਇਸ ਟਾਈਮ ਨੂੰ ਗਰਮੀਆਂ ਦੇ ਵਿੱਚ ਇਸ ਟਾਈਮ ਤੁਹਾਨੂੰ ਪਤਾ ਕਿੰਨੀ ਮਤਲਬ ਧੁੱਪ ਨਿਕਲੀ ਹੁੰਦੀ ਆ, ਸੱਤ ਅੱਠ ਵਜੇ ਤੱਕ ਸੂਰਜ ਨਿਕਲਿਆ ਰਹਿੰਦਾ, ਪਰ ਹੁਣ ਸਿਆਲ ਦੇ ਦਿਨ ਆ ਗਏ, ਇਸ ਕਰਕੇ ਹਨੇਰਾ ਥੋੜ੍ਹਾ ਜ਼ਿਆਦਾ ਹੋ ਜਾਂਦਾ। ਤੇ ਬਾਕੀ ਆਏ ਤੇ ਨਹਿਰ ਵਾਲੇ ਖੇਤਾਂ ਵਿੱਚ ਤੇ ਬਹੁਤ ਜ਼ਿਆਦਾ ਦੇਖੋ ਹਨੇਰਾ ਹੋ ਗਿਆ। ਤੇ ਆਪਾਂ ਇਹਦੇ ਵੀਰੋ ਬਾਂਦਰ ਦੇਖਣਾ ਤੇ ਬਾਂਦਰ ਫਿਲਹਾਲ ਤੋਂ ਕੋਈ ਦਿਖ ਨਹੀਂ ਰਿਹਾ ਤੇ ਨਹਿਰ ਦੇ ਉੱਤੇ ਆ ਗਏ ਆਪਾਂ, ਕਿਉਂਕਿ ਹਨੇਰਾ ਹੋ ਗਿਆ ਇਸ ਕਰਕੇ ਵੜ ਗਏ ਉਹ ਵੀ ਵਿੱਚ। ਤੇ ਆਏ ਨਹੀਂ ਹੈਗੇ। ਤੇ ਆ ਗਏ ਨਹਿਰ ਦੇ ਉੱਤੇ ਵੀ ਆ ਵੀਰੋ, ਆ ਨਹਿਰ ਆ ਦੇਖੋ ਲਵੇ ਲਵੇ ਤੇ ਦੇਖ ਸਕਦੇ ਹੋ ਤੁਸੀਂ। ਤੇ ਖਾਲੀ ਆ ਹਲੇ, ਪਾਣੀ ਹੈ ਨਹੀਂ ਇਹਦੇ 'ਚ, ਥੋੜ੍ਹਾ ਥੋੜ੍ਹਾ ਪਾਣੀ ਆ। ਤੇ ਇੱਧਰ ਆਪਾਂ ਸਰ੍ਹੋਂ ਬੀਜੀ ਹੋਈ ਆ ਤੇ ਬਾਂਦਰ ਅਕਸਰ ਇਹ ਪਹੀ ਤੇ ਬਹੁਤ ਜ਼ਿਆਦਾ ਹੁੰਦੇ ਆ। ਤੇ ਪਿਛਲੇ ਬਲੌਗ 'ਚ ਆਪਾਂ ਤੁਹਾਨੂੰ ਦਿਖਾਇਆ ਤਾ, ਪਰ ਹੁਣ ਹਨੇਰਾ ਜਿਹਾ ਹੋ ਗਿਆ ਥੋੜ੍ਹਾ ਜਿਹਾ ਤੇ ਇਸ ਕਰਕੇ ਹੈ ਨਹੀਂ ਦੇਖੋ। ਤੇ ਇੱਧਰ ਆਪਾਂ ਸਰ੍ਹੋਂ ਬੀਜੀ ਹੋਈ ਆ ਤੇ ਸਰ੍ਹੋਂ ਤਾਂ ਵੈਸੇ ਖਾਂਦੇ ਨਹੀਂ ਉਹ, ਕਣਕ ਨੂੰ ਜ਼ਿਆਦਾ ਖਾਂਦੇ ਆ ਤੇ ਕਣਕ ਦਾ ਨੁਕਸਾਨ ਜ਼ਿਆਦਾ ਕਰਦੇ ਆ। ਇੱਧਰ ਦੇਖ ਸਕਦੇ ਹੋ ਤੁਸੀਂ, ਆਪਾਂ ਸਰ੍ਹੋਂ ਆ ਬੀਜੀ ਹੋਈ ਆ, ਪਾਣੀ ਦੇ ਆ ਗਈ ਸਰ੍ਹੋਂ। ਤੇ ਇੱਧਰ ਦੇਖੋ ਆ ਪੇਡਿਆਂ ਪੁੱਡਿਆਂ ਦੇ ਉੱਤੇ ਚੜ੍ਹ ਕੇ ਸੋ ਜਾਂਦੇ ਆ ਸ਼ਾਮ ਦੇ ਟਾਈਮ ਹਨੇਰੇ ਦੇ। ਤਾਂ ਵੀਰੋ ਹਨੇਰਾ ਹੋ ਗਿਆ ਬਹੁਤ ਜ਼ਿਆਦਾ, ਇਸ ਕਰਕੇ ਬਾਂਦਰ ਘੱਟ ਮਤਲਬ ਹੈ ਨਹੀਂ ਅੱਜ, ਸ਼ਾਮ ਜ਼ਿਆਦਾ ਹੋ ਗਈ ਕਿਉਂਕਿ ਹਨੇਰੇ ਕਾਰਨ ਵੀਰੋ ਲੰਘ ਲੁੰਘ ਗਏ ਹਲੇ। ਤੇ ਦਿਨ ਵਿੱਚ ਬਹੁਤ ਸੀ, ਆਪਾਂ ਬਲੌਗ ਬਣਾਉਣਾ ਭੁੱਲ ਗਏ ਦਿਨ 'ਚ, ਤੇ ਇਸ ਕਰਕੇ ਸ਼ਾਮ ਨੂੰ ਆਪਾਂ ਆਏ ਤੇ ਗੇੜਾ ਜਿਹਾ ਮਾਰਨ ਤੇ ਹੁਣ ਦੇਖਿਆ, ਪਰ ਫਿਲਹਾਲ ਹੁਣ ਹੈਗੇ ਤਾਂ ਹੈ ਨਹੀਂ ਕਿਉਂਕਿ ਹਨੇਰਾ ਹੋ ਗਿਆ, ਇਸ ਕਰਕੇ ਉਹ ਇੱਧਰ ਪੇਡਿਆਂ ਪੁੱਡਿਆਂ 'ਤੇ ਚੜ੍ਹ ਕੇ ਥੋੜ੍ਹਾ ਲੁੱਕ ਕੇ ਬੈਠ ਗਏ।
ਤੇ ਹੁਣ ਹੈ ਨਹੀਂ। ਬਾਕੀ ਆਪਾਂ ਅੱਗੇ ਜਾ ਕੇ ਦੇਖਦੇ ਹਾਂ। ਤਾਂ ਇੱਧਰ ਵੀਰੋ ਕੱਲ੍ਹ ਬਹੁਤ ਜ਼ਿਆਦਾ ਬਾਂਦਰ ਸੀ, ਆਪਾਂ ਤੁਹਾਨੂੰ ਪਿਛਲੇ ਬਲੌਗ 'ਚ ਦਿਖਾਇਆ। ਦੇਖੋ ਕਣਕ ਸਾਰੀ ਖਾ ਕੇ ਲਵੇ ਲਵੇ ਤੋਂ ਤੇ ਛੱਡੀ ਨਹੀਂ ਹੈਗੀ ਲਵੇ ਲਵੇ। ਤੇ ਇੱਧਰ ਦੇਖੋ ਹੁਣ ਦਿਖ ਨਹੀਂ ਰਹੇ ਕਿਤੇ ਵੀ, ਕਿਉਂਕਿ ਅਕਸਰ ਇਹ ਪੇਡਿਆਂ ਦੇ ਉੱਤੇ ਚੜ੍ਹ ਕੇ ਬੈਠ ਜਾਂਦੇ ਆ, ਪਰ ਹੁਣ ਹੈ ਨਹੀਂ ਤੇ ਨਾ ਅੱਗੇ ਦਿਖ ਰਹੇ ਨਾ ਆਪਾਂ ਨੂੰ ਉੱਧਰ ਦਿਖੇ, ਕਿਉਂਕਿ ਹਨੇਰਾ ਹੋ ਗਿਆ ਜ਼ਿਆਦਾ, ਇਸ ਕਰਕੇ ਹੈ ਨਹੀਂ, ਲੰਘ ਗਏ। ਤੇ ਬਾਕੀ ਅਗਲੇ ਬਲੌਗ 'ਚ ਤੁਹਾਨੂੰ ਦਿਖਾਵਾਂਗੇ ਬਾਂਦਰ ਤੇ ਗੇੜਾ ਮਾਰਦੇ, ਮਤਲਬ ਆਪਾਂ ਨੂੰ ਮਾਰਨਾ ਪੈਂਦਾ ਕਿਉਂਕਿ ਬਾਂਦਰ ਲਵੇ ਲਵੇ ਤੋਂ ਸਾਰੀ ਕਣਕ ਖਾ ਗਏ। ਚਾਰਾ ਦੇਖੋ ਕੀ ਹਾਲ ਕਰ ਰੱਖਿਆ, ਟੋਏ ਪੈ ਗਏ, ਹਨੇਰਾ ਹੋ ਰਿਹਾ, ਦਿਖ ਨਹੀਂ ਰਹੇ, ਇਸ ਕਰਕੇ ਸਾਰੀ ਤੁਹਾਨੂੰ ਪਿਛਲੇ ਬਲੌਗ ਤੁਹਾਨੂੰ ਦਿਖਾਇਆ ਸੀ ਕਿਵੇਂ ਖਾ ਰਹੇ ਸੀ ਬਾਂਦਰ। ਤੇ ਇੱਧਰ ਨਹਿਰ ਸੁੱਕੀ ਪਈ ਆ ਵੀਰੇ, ਪਾਣੀ ਹੈ ਨਹੀਂ ਇਹਦੇ 'ਚ। ਤੇ ਆਹ ਦੇਖੋ, ਆਹ ਭੇਡਾਂ ਦੇ ਉੱਤੇ ਚੜ੍ਹ ਚੜ੍ਹ ਕੇ ਪੈ ਗਏ, ਸੌ ਗਏ ਟਾਈਮ ਨਾਲ ਹੀ। ਤੇ ਇੱਧਰ ਦੇਖੋ ਆਹ ਖੇਤ ਦਾ ਕਿਵੇਂ ਬੁਰਾ ਹਾਲ ਕਰ ਰੱਖਿਆ, ਦੇਖੋ ਸਾਰੀ ਮਤਲਬ ਕਣਕ ਕੱਢ ਕੱਢ ਕੇ ਖਾ ਗਏ ਇੱਥੋਂ। ਆਹ ਦੇਖੋ ਇਹ ਪੇਡਿਆਂ ਦੇ ਉੱਤੇ ਮਤਲਬ ਲੁਕ ਲੱਗ ਕੇ ਸੋ ਗਏ ਉਹ। ਤਾਂ ਵੀਰੋ ਫਿਲਹਾਲ ਆਪਾਂ ਹੁਣ ਚੱਲਦੇ ਹਾਂ, ਕਿਉਂਕਿ ਬਾਂਦਰ ਤਾਂ ਹੈ ਨਹੀਂ ਤੇ ਬਾਂਦਰ ਮਤਲਬ ਆਪਾਂ ਗੇੜਾ ਮਾਰਨ ਆਏ ਸੀ ਵੀ ਬਾਂਦਰ ਨਾ ਹੋਣ ਕਣਕ 'ਚ, ਪਰ ਹੈ ਨਹੀਂ, ਉਹ ਲੰਘ ਲੁੰਘ ਗਏ, ਮਤਲਬ ਸੋ ਸੋ ਕੇ ਜਾ ਕੇ ਤੇ ਲੁਕ ਲੱਗ ਗਏ ਪੇਡਿਆਂ ਦੇ ਉੱਤੇ ਬੈਠ ਬੂਠ ਕੇ ਜਾ ਕੇ, ਤੇ ਹੁਣ ਹੈ ਨਹੀਂ ਫਿਲਹਾਲ। ਫਿਰ ਆਪਾਂ ਵੀ ਚੱਲਦੇ ਹਾਂ, ਬਾਕੀ ਤੁਹਾਨੂੰ ਕੱਲ੍ਹ ਦੇ ਬਲੌਗ ਵਿੱਚ ਜ਼ਰੂਰ ਦਿਖਾਵਾਂਗੇ। ਬਾਕੀ ਮਿਲਦੇ ਹਾਂ ਕੱਲ੍ਹ ਨੂੰ। ਚਲੋ ਵੀ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ, ਗੁੱਡ ਨਾਈਟ।